ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਨਵੇਂ ਝੋਨੇ ਦੇ ਰੇਟਾਂ ਬਾਰੇ। ਸੋ ਨਵੇਂ ਝੋਨੇ ਦੇ ਰੇਟ ਪਿਛਲੇ ਜੋ ਚਾਰ ਪੰਜ ਦਿਨਾਂ ਤੋਂ ਲਗਭਗ ਢਾਈ ਸੌ ਤੋਂ ਤਿੰਨ ਸੌ ਰੁਪਏ ਤੱਕ ਦੀ ਤੇਜ਼ੀ ਮੰਡੀਆਂ ਦੇ ਵਿੱਚ ਦੇਖਣ ਨੂੰ ਮਿਲੀ ਹੈ ਤੇ ਢੇਰੀਆਂ ਦੀ ਜੋ ਖਿੱਚ ਹੈ, ਉਹ ਉਹਦੇ 'ਚ ਵੀ ਜੋ ਤੇਜ਼ੀ ਦੇਖਣ ਨੂੰ ਮਿਲੀ ਹੈ। ਤੇ ਵਿਦੇਸ਼ੀ ਮਾਰਕੀਟ ਦੇ ਵਿੱਚ ਜੋ ਚਾਵਲ ਤੇ ਝੋਨੇ ਦਾ ਰੇਟ ਹੈ, ਉਹ ਵੀ ਇਸ ਵਾਰ ਪਿਛਲੇ ਸਾਲ ਨਾਲੋਂ ਤੇਜ਼ ਹੈ। ਐਕਸਪੋਰਟ ਦੀ ਪਰਸੈਂਟੇਜ ਵੀ ਵਧੀ ਹੈ ਤੇ ਜੋ ਡਿਮਾਂਡ ਹੈ ਆਪਣੇ ਇੰਡੀਆ ਦੇ ਮਾਲ ਦੀ, ਉਹਦੇ 'ਚ ਵੀ ਤੇਜ਼ੀ ਦੇਖਣ ਨੂੰ ਮਿਲੀ ਹੈ। ਸੋ ਹਾਲਾਂਕਿ ਕਈ ਵਪਾਰੀ ਵੀਰ ਹਵਾਲਾ ਦੇ ਰਹੇ ਨੇ ਐਮ ਈ ਪੀ ਦਾ, ਤੇ ਉਹ ਵੀ ਪਿਛਲੇ ਸਾਲ ਨੌ ਸੌ ਡਾਲਰ ਸੀ ਪ੍ਰਤੀ ਮੈਟ੍ਰਿਕ ਟਨ, ਇਸ ਸਾਲ ਸਾਢੇ ਅੱਠ ਸੌ ਪ੍ਰਤੀ ਮੈਟ੍ਰਿਕ ਟਨ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਪਾਰੀ ਵੀਰ ਥੋੜ੍ਹਾ ਜਿਹਾ ਬਹਾਨਾ ਬਣਾ ਕੇ ਜੋ ਸ਼ੁਰੂਆਤੀ ਦਿਨਾਂ 'ਚ ਮਾਲ ਖਿੱਚ ਰਹੇ ਨੇ, ਪਰ ਆਉਣ ਵਾਲੇ ਦਿਨਾਂ 'ਚ ਜਿਵੇਂ ਮੇਨ ਮੇਨ ਵਰਾਇਟੀਆਂ ਗਿਆਰਾਂ ਇੱਕੀ, ਸਤਾਰਾਂ ਅਠਾਰਾਂ, ਚੌਦਾਂ ਸੌ ਇੱਕ ਹੋ ਗਈ, ਇਹ ਆਉਣਗੀਆਂ ਤਾਂ ਉਹਨਾਂ ਦੇ ਚੰਗੇ ਰੇਟ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀ ਤੇਜ਼ੀ ਦੀ ਉਮੀਦ ਕੀਤੀ ਜਾ ਸਕਦੀ ਹੈ। ਤੇ ਤੁਹਾਡੇ ਇਸ ਤੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਜੋ ਮੌਕੇ ਤੇ ਮੰਡੀਆਂ 'ਚ ਰੇਟ ਚੱਲ ਰਹੇ ਨੇ, ਉਹਦੇ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੇ ਰੇਟ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸੀਜ਼ਨ ਦੇ ਵਿੱਚ ਪੂਰੇ ਝੋਨੇ ਨਰਮੇ ਦੇ ਰੇਟ ਚੰਗੀ ਤਰ੍ਹਾਂ ਮਿਲ ਸਕਣ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਚੀਕਾ ਮੰਡੀ ਦੀ। ਤਾਂ ਆਪਾਂ ਇੱਥੇ ਪੰਦਰਾਂ ਸੌ ਨੌ ਹੱਥ ਵਾਲੀ ਦਾ ਰੇਟ ਸਤਾਈ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਲੱਗਿਆ। ਕੈਥਲ ਮੰਡੀ ਪੰਦਰਾਂ ਸੌ ਨੌ ਦਾ ਜੋ ਕੰਬਾਈਨ ਵਾਲੀ ਦਾ ਰੇਟ ਅਠਾਈ ਸੌ ਪੰਦਰਾਂ ਰੁਪਏ ਪਤਾ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਘਰੌਂਡਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਪਚਾਨਵੇਂ ਰੁਪਏ। ਸਮਾਲੱਖਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਅਠਾਈ ਸੌ ਇੱਕੀ ਰੁਪਏ। ਤਰਾਵੜੀ ਮੰਡੀ ਪੰਦਰਾਂ ਸੌ ਨੌ ਤਿੰਨ ਹਜ਼ਾਰ, ਪੁਰਾਣਾ ਪੰਦਰਾਂ ਸੌ ਨੌ ਬੱਤੀ ਸੌ ਪੰਜਾਹ, ਗਿਆਰਾਂ ਇੱਕੀ ਪੁਰਾਣਾ ਛਿਆਲੀ ਸੌ ਰੁਪਏ ਪ੍ਰਤੀ ਕੁਆਂਟਲ, ਸਤਾਰਾਂ ਅਠਾਰਾਂ ਤਰਤਾਲੀ ਸੌ ਰੁਪਏ ਪ੍ਰਤੀ ਕੁਆਂਟਲ। ਕੋਟਕਪੂਰਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਹੱਥ ਵਾਲਾ ਅਠਾਈ ਸੌ ਪਚਾਨਵੇਂ ਰੁਪਏ ਪ੍ਰਤੀ ਕੁਆਂਟਲ। ਤਰਨਤਾਰਨ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਉਨੱਤੀ ਸੌ ਚੁਰਾਸੀ ਰੁਪਏ ਪ੍ਰਤੀ ਕੁਆਂਟਲ। ਸੋਨੀਪਤ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਅਠਾਈ ਸੌ ਇੱਕ ਰੁਪਏ ਪ੍ਰਤੀ ਕੁਆਂਟਲ। ਅੰਮ੍ਰਿਤਸਰ ਸਾਹਿਬ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਹੱਥ ਵਾਲਾ ਉਨੱਤੀ ਸੌ ਤੀਹ ਰੁਪਏ। ਟੋਹਾਣਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤਿੰਨ ਹਜ਼ਾਰ ਇਕਤਾਲੀ ਰੁਪਏ। ਤਿੰਨ ਹਜ਼ਾਰ ਦੇ ਆਂਕੜੇ ਵੀ ਜੋ ਪੰਦਰਾਂ ਸੌ ਨੌ ਨੇ ਕ੍ਰੋਸ ਕਰ ਲਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਨਰਵਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਰੁਪਏ ਪ੍ਰਤੀ ਕੁਆਂਟਲ। ਲਾਡਵਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤਿੰਨ ਹਜ਼ਾਰ ਰੁਪਏ। ਸਰਸਾ ਮੰਡੀ ਪੰਦਰਾਂ ਸੌ ਨੌ ਚੌਵੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ।
ਸਫੀਦੋ ਮੰਡੀ ਪੰਦਰਾਂ ਸੌ ਨੌਂ ਹੱਥ ਵਾਲਾ ਅਠਾਈ ਸੌ ਪੰਜਾਹ ਰੁਪਏ। ਖਨੌਰੀ ਮੰਡੀ ਪੰਦਰਾਂ ਸੌ ਨੌਂ ਹੱਥ ਵਾਲਾ ਸਤਾਈ ਸੌ ਪੈਂਹਠ ਰੁਪਏ। ਪਾਤੜਾਂ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਪੰਤਾਲੀ ਰੁਪਏ। ਬਟਾਲਾ ਮੰਡੀ ਟੋਪ ਦਾ ਰੇਟ ਲੱਗਿਆ ਜੀ ਪੰਦਰਾਂ ਸੌ ਨੌਂ ਦਾ ਤਿੰਨ ਹਜ਼ਾਰ ਪਚਵੰਜਾ ਰੁਪਏ ਪ੍ਰਤੀ ਕੁਆਂਟਲ। ਸਮਾਣਾ ਮੰਡੀ ਪੰਦਰਾਂ ਸੌ ਨੌਂ ਹੱਥ ਵਾਲਾ ਸਤਾਈ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ। ਇੰਦਰੀ ਮੰਡੀ ਪੰਦਰਾਂ ਸੌ ਨੌਂ ਹੱਥ ਵਾਲਾ ਅਠਾਈ ਸੌ ਰੁਪਏ ਪ੍ਰਤੀ ਕੁਆਂਟਲ। ਗੰਗੋਹ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਛੱਬੀ ਸੌ ਪੰਜਾਹ ਰੁਪਏ। ਕਰਨਾਲ ਮੰਡੀ ਪੰਦਰਾਂ ਸੌ ਨੌਂ ਹੱਥ ਵਾਲਾ ਅਠਾਈ ਸੌ ਨੱਬੇ ਰੁਪਏ। ਸੋ ਕਿਸਾਨ ਵੀਰੋ, ਅਜੇ ਜੋ ਮੇਨ ਪੰਦਰਾਂ ਸੌ ਨੌਂ ਦੇ ਰੇਟ ਚੱਲ ਰਹੇ ਨੇ ਤੇ ਜਿਵੇਂ ਹੀ ਮੰਡੀ 'ਚ ਅਠਾਰਾਂ ਸੰਤਾਲੀ, ਸਤਾਰਾਂ ਅਠਾਰਾਂ ਜਾਂ ਹੋਰ ਅਗੇਤੀਆਂ ਵੈਰਾਈਟੀਆਂ ਆਉਣਗੀਆਂ, ਨਾਲ ਦੀ ਨਾਲ ਤੁਹਾਨੂੰ ਅਪਡੇਟ ਕਰਾਂਗੇ। ਅਜੇ ਕੋਈ ਢੇਰੀ ਜੋ ਆਪਣੀ ਨਿਗਾਹ ਦੇ ਵਿੱਚ ਨਹੀਂ ਆਈ ਅਠਾਰਾਂ ਸੰਤਾਲੀ ਦੀ, ਕਾਫੀ ਕਿਸਾਨ ਵੀਰ ਸਵਾਲ ਕਰਦੇ ਨੇ। ਜਿਵੇਂ ਹੀ ਰੇਟ ਆਇਆ, ਸਭ ਤੋਂ ਪਹਿਲੀਆਂ ਦੇ ਵਿੱਚ ਵੀਡੀਓ 'ਚ ਤੁਹਾਨੂੰ ਜ਼ਰੂਰ ਮਿਲੇਗਾ। ਸੋ ਕਿਸਾਨ ਵੀਰੋ, ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਦੇ YouTube ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।